ਜਦ ਗੋਲੀਆਂ ਲੱਗ ਕੇ ਚੱਲਣ, ਮੈਂ ਆਪਣੇ ਬੇਟੇ ਨੂੰ ਪੁੱਛਦੀ ਮੈਂ ਕਿਆ ਹੋ ਗਿਆ? ਕਹਿੰਦਾ ਮੰਮੀ ਆਪਣੇ ਤਾਂ ਗੋਲੀਆਂ ਚੱਲਦੀਆਂ। ਉਹ ਤੋਂ ਲਾ ਕੇ ਸਾਡੇ ਕੰਧ ਪਰੇ ਗੋਲੀਆਂ ਚਲਾਉਣ ਲੱਗ ਗਏ। ਫਿਰ ਮੇਰੇ ਬੇਟੇ ਦੇ ਇੱਥੇ ਤਿੰਨ, ਦੋ ਪੱਟ 'ਚ ਲੱਗ ਗਈਆਂ, ਇੱਕ ਉਹਦੀ ਪਿੱਠ 'ਤੇ ਲੱਗੀ। ਜਾਣੀ ਮੈਂ ਇੱਥੇ ਤੇ ਆਪਣਾ ਬੇਟਾ ਅੰਦਰ ਨੂੰ ਭਜਾਇਆ। ਮੇਰੀ ਬੇਟੀ ਨਹਾ ਕੇ ਬਾਥਰੂਮ ਚੋਂ ਨਿਕਲੀ ਆ, ਉਹ ਤੇ ਗਿਰ ਗਈ ਜੇ ਗੋਲੀਆਂ ਚੱਲਣ ਲੱਗ ਗਈਆਂ। ਇਹ ਫੈਰ ਬੇਟੀ ਪਰ ਵੀ ਚਲਾਏ, ਜਾਣੀ ਬੇਟੀ ਦੇ ਵੱਜੇ ਨੇ, ਬੇਟੀ ਮੇਰੀ ਐਦਾਂ ਹੀ।
ਤੁਹਾਡੀ ਬੇਟੀ ਤੇ ਵੀ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ?
ਆ ਇੱਥੇ ਬੇਟੀ ਦੇ ਫਾਇਰਿੰਗ ਕੀਤੀ, ਜਾਣੀ ਉਹਦੇ ਵੱਜੀ ਨਹੀਂ ਕੋਈ ਵੀ, ਉਹਨੂੰ ਇੱਥੋਂ ਨੂੰ ਵੱਜ।
ਇਹ ਗੋਲੀਆਂ ਦੇ ਨਿਸ਼ਾਨ ਨੇ?
ਇਹ ਗੋਲੀਆਂ ਦੇ ਨਿਸ਼ਾਨ ਹੈ। ਅਸੀਂ ਇਹ ਦਰਵਾਜ਼ਾ ਪੂਰਾ ਜ਼ੋਰ ਨਾਲ ਲਾਇਆ, ਫਿਰ ਵੀ ਉਹ ਇੰਨਾ ਕੁ ਰਹਿ ਗਿਆ ਦਰਵਾਜ਼ਾ, ਉਹਦੀ ਬਿਲਡ ਵਿੱਚ ਨੂੰ ਵੜ ਕੇ ਆ ਕੇ ਦੋ ਜਣੇ ਆ ਕੇ ਅੰਦਰ ਉਹਨਾਂ ਨੇ ਜਦ ਫਾਇਰਿੰਗ ਕਰਦੇ ਤੇ ਇਹਨਾਂ ਦੇ ਡੈਡੀ ਨੇ ਇੱਥੇ ਮੁੱਕਾ ਵੀ ਮਾਰਿਆ, ਉਹਦੀ ਮੈਗਜ਼ੀਨ ਗਿਰੀ, ਇੱਕ ਟੋਪੀ ਗਿਰੀ ਇੱਕ ਦੀ।
ਕਿੰਨੀ ਉਮਰ ਕਿੰਨੀ ਤੁਹਾਡੇ ਬੇਟੇ ਦੀ?
ਵੀਹ ਸਾਲ ਦਾ ਜੀ।
ਵੀਹ ਸਾਲ।
ਹਾਂਜੀ।
ਤੇ ਹੁਣ ਉਸ ਦੀ ਹਾਲਾਤ ਕਿੱਦਾਂ ਦੇ ਨੇ? ਕਿੰਨੀਆਂ ਕੁ ਗੋਲੀਆਂ ਲੱਗੀਆਂ ਉਸਦੇ?
ਉਹਦੇ ਸੱਤ ਗੋਲੀਆਂ ਲੱਗੀਆਂ ਹੋਈਆਂ ਜੀ। ਉਹ ਜ਼ਿੰਦਗੀ ਔਰ ਮੌਤ ਦੀ ਆਪਣੀ ਉਹ ਲੱਗਿਆ ਕਰਨ। ਮੈਂ ਤਾਂ ਕਹਿੰਦੀ ਵਾਹਿਗੁਰੂ ਮੇਰਾ ਬੇਟਾ ਠੀਕ ਹੋ ਜਾਵੇ, ਬਸ ਸਾਨੂੰ ਇਹੀ ਚਾਹੀਦਾ, ਬਸ ਹੋਰ ਕੁਝ ਨਹੀਂ ਸਾਨੂੰ ਤਾਂ ਉਹ ਹੈਗਾ। ਬਸ ਇੱਕ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਸਾਡੇ ਨਾਲ ਕਰਾਇਆ।
ਮਨ ਦੇ ਵਿੱਚ ਹਜੇ ਵੀ ਡਰ ਬਣਿਆ ਹੋਇਆ ਕਿ ਸੇਫ ਸਮਝ ਰਹੇ ਹੋ ਆਪਣੇ ਆਪ ਨੂੰ ਕਿ ਨਹੀਂ?
ਸੇਫ ਅਸੀਂ ਕਿੱਥੋਂ ਸਮਝ ਲੂੰਗੇ? ਅਸੀਂ ਸੇਮ ਸੇਫ ਕਿੱਦਾਂ? ਅਸੀਂ ਜਿੰਦੇ ਲਾਂਦੇ, ਅਸੀਂ ਬਾਹਰ ਵੀ ਨਹੀਂ ਨਿਕਲਦੇ।
ਅੱਜ ਕੱਲ ਲੋਕਾਂ ਦਾ ਖੂਨ ਅਜਿਹਾ ਹੋ ਚੁੱਕਿਆ ਹੈ ਕਿ ਮਾੜੀ ਮੋਟੀ ਗੱਲ ਪਿੱਛੇ ਇੱਕ ਦੂਜੇ ਨੂੰ ਜਾਨੋਂ ਮਾਰਨ ਤੱਕ ਤੁਲ ਆਉਂਦੇ ਨੇ। ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚਿਆ ਜਿੱਥੇ ਕੁਝ ਨੌਜਵਾਨ ਅਣਪਛਾਤੇ ਆਉਂਦੇ ਨੇ ਤੇ ਇੱਕ ਨੌਜਵਾਨ ਦੇ ਘਰ ਦੇ ਵਿੱਚ ਵੜ ਕੇ ਉਸ ਦੇ ਉੱਤੇ ਤਾਬੜਤੋੜ ਜਿਹੜੀ ਫਾਇਰਿੰਗ ਕੀਤੀ ਜਾਂਦੀ ਹੈ। ਸੋ ਲੁਧਿਆਣਾ ਦੇ ਮਾਛੀਵਾੜਾ ਦੇ ਪਿੰਡ ਚੱਕ ਲੋਹੜ ਦੇ ਵਿੱਚ ਅਸੀਂ ਮੌਜੂਦ ਹਾਂ। ਇਹ ਉਹੀ ਘਰ ਹੈ ਜਿੱਥੇ ਉਨੱਤੀ ਜੁਲਾਈ ਨੂੰ ਕੁਝ ਨੌਜਵਾਨਾਂ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਇੱਕ ਵਿਅਕਤੀ ਦੇ ਉੱਤੇ, ਇੱਕ ਮੁੰਡੇ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਸੱਤ ਤੋਂ ਅੱਠ ਦੱਸਿਆ ਜਾ ਰਿਹਾ ਕਿ ਗੋਲੀਆਂ ਉਸ ਦੇ ਉੱਤੇ ਚਲਾਈਆਂ ਜਾਂਦੀਆਂ ਨੇ, ਪਰ ਗੋਲੀਆਂ ਕਿਉਂ ਚਲਾਈਆਂ, ਮਾਮਲਾ ਕੀ ਸੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਉਹੀ ਘਰ ਹੈ ਜਿਸ ਦੇ ਅੰਦਰ ਵੜ ਕੇ ਉਹਨਾਂ ਲੋਕਾਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਪਰਿਵਾਰਕ ਮੈਂਬਰ ਇੱਥੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ ਹੈ ਜੀ।
ਕਿਹਦੇ ਉੱਤੇ ਗੋਲੀਆਂ ਚੱਲੀਆਂ ਸੀ, ਤੁਹਾਡਾ ਕੀ ਲੱਗਦਾ?
ਮੇਰਾ ਬੇਟਾ ਹੈ ਜੀ, ਉਹਦੇ ਗੋਲੀਆਂ ਚੱਲੀਆਂ, ਜਸਪ੍ਰੀਤ ਸਿੰਘ ਹੈ ਜੀ।
ਕੀ ਹੋਇਆ ਕੀ ਸੀ, ਇਹ ਕਦੋਂ ਦੀ ਘਟਨਾ ਹੈਗੀ ਹੈ?
ਇਹ ਮੰਗਲਵਾਰ ਦੀ ਘਟਨਾ ਹੈ ਜੀ।
ਜੀ।
ਮੰਗਲਵਾਰ ਤੋਂ ਉੱਦਣ ਮੰਗਲਵਾਰ
ਜੀ।
ਉਹ ਜਾਣੀ ਇੱਥੇ ਮੈਂ ਬੈਠੀ, ਉੱਥੇ ਮੇਰਾ ਬੇਟਾ ਪਿਆ। ਮੈਂ ਉਹਨੂੰ ਉਠਾ ਲਿਆ, ਮੈਂ ਕਿਹਾ ਉੱਠ, ਆਪਣੇ ਗੇਟ ਖੜਕਦਾ। ਗੇਟ ਹਜੇ ਖੋਲ੍ਹਣ ਗਏ, ਇੱਥੇ ਹੀ ਖੜ੍ਹੇ ਖੜ੍ਹੇ ਮੈਂ ਇੱਥੇ ਖੜ੍ਹੀ ਹੈ। ਜਦ ਗੋਲੀਆਂ ਲੱਗ ਕੇ ਚੱਲਣ, ਮੈਂ ਆਪਣੇ ਬੇਟੇ ਨੂੰ ਪੁੱਛਦੀ ਮੈਂ ਕਿਆ ਹੋ ਗਿਆ? ਕਹਿੰਦਾ ਮੰਮੀ ਆਪਣੇ ਤਾਂ ਗੋਲੀਆਂ ਚੱਲਦੀਆਂ। ਉਹ ਤੋਂ ਲਾ ਕੇ ਸਾਡੇ ਕੰਧ ਪਰੇ ਗੋਲੀਆਂ ਚਲਾਉਣ ਲੱਗ ਗਏ।
ਫਿਰ ਮੇਰੇ ਬੇਟੇ ਦੇ ਇੱਥੇ ਤਿੰਨ ਦੋ ਪੱਟ 'ਚ ਲੱਗ ਗਈਆਂ, ਇੱਕ ਉਹਦੀ ਪਿੱਠ 'ਤੇ ਲੱਗੀ। ਜਾਣੀ ਮੈਂ ਇੱਥੇ ਤੇ ਆਪਣਾ ਬੇਟਾ ਅੰਦਰ ਨੂੰ ਭਜਾਇਆ। ਮੇਰੀ ਬੇਟੀ ਨਹਾ ਕੇ ਬਾਥਰੂਮ ਚੋਂ ਨਿਕਲੀ ਆ, ਉੱਥੇ ਗਿਰ ਗਈ ਜੇ ਗੋਲੀਆਂ ਚੱਲਣ ਲੱਗ ਗਈਆਂ। ਮੈਂ ਉਹਨੂੰ ਮਸਾਂ ਇੱਥੇ ਤੇ ਲਿਆ ਲਿਆ ਕੇ ਉਹ ਲੰਬੀ ਪੈ ਪੈ ਕੇ ਇੱਥੇ ਨੂੰ ਬਾੜੀ ਜਾ ਕੇ ਅਸੀਂ ਅੰਦਰ ਮੈਂ ਬਾੜੇ ਜਾਤੀ ਆਪਣਾ ਦਰਵਾਜ਼ਾ ਲਾਇਆ। ਦਰਵਾਜ਼ਾ ਸਾਡਾ ਲੱਗਣ ਵੀ ਨਹੀਂ ਦਿੱਤਾ, ਕੰਧ ਟੱਪ ਕੇ ਆ ਕੇ ਸਾਡੇ ਅੰਦਰ ਗੋਲੀਆਂ ਲੱਗ ਗਏ ਚਲਾਉਣ। ਜੇ ਚਲਾਈਆਂ ਵੀ ਕਈ ਗੋਲੀਆਂ ਚਲਾਈਆਂ, ਜਾਣੀ ਜਦ ਇਹਦੇ ਡੈਡੀ ਤਾਂ ਪਏ ਤੇ ਅੰਦਰ, ਜਦ ਹੀ ਉਹ ਉੱਠੇ, ਉੱਠ ਕੇ ਇੱਕ ਲੱਖ ਤੇ ਗਿਰ ਗਏ ਉਹ। ਮੈਨੂੰ ਤਾਂ ਐਂ ਹੋ ਗਿਆ ਵੀ ਇਹਦੇ ਡੈਡੀ ਵੀ ਗਏ। ਇਹਦੇ ਡੈਡੀ ਜਦ ਉੱਠ ਕੇ ਇੱਕ ਤੇ ਇੱਥੇ ਮੁੱਕਾ ਮਾਰਿਆ, ਉਹਦੀ ਮੈਗਜ਼ੀਨ ਉਹ ਟੋਪੀ ਉੱਥੇ ਹੀ ਗਿਰ ਗਈ। ਫਿਰ ਉਹਨਾਂ ਨੇ ਜਾਣੀ ਜਾਤੀ ਅਸੀਂ ਫਿਰ ਕੁੰਡੀ ਲਾ ਲਈ। ਬੇਟਾ ਮੇਰਾ ਜਾਣੀ ਬਹੁਤ ਗੋਲੀਆਂ ਲੱਗੀਆਂ ਉਹਦੇ ਅੰਦਰ, ਸਾਡੇ ਬਹੁਤ ਗੋਲੀਆਂ ਚਲਾਈਆਂ ਉਹਨਾਂ ਨੇ।
ਤੇ ਕਿੱਥੋਂ ਦੀ ਕਿੱਥੋਂ ਗੇਟ ਖੁੱਲਾ ਸੀ? ਇੱਥੋਂ ਦੀ ਆਉਂਦੇ ਸੀ? ਇੱਕ ਵਾਰ ਤੁਹਾਨੂੰ ਉਹ ਥਾਂ ਵੀ ਦਿਖਾਉਂਦੇ ਆ ਜਿੱਧਰੋਂ ਦੀ ਉਹ ਐਂਟਰ ਕਰਦੇ ਨੇ।
ਗੇਟ ਖੁੱਲ੍ਹਾ ਨਹੀਂ,
ਗੇਟ ਖੁੱਲਾ ਸੀ ਜਾਂ ਬੰਦ ਸੀ?
ਨਹੀਂ, ਗੇਟ ਬੰਦ ਸੀ, ਗੇਟ ਬੰਦ ਸੀ। ਇੱਥੋਂ ਮੈਂ ਦੇਖਦੀ ਐ ਉਹਨੇ ਸਾਡੇ ਇੱਥੋਂ ਦੇਖਦਾ ਸਾਰਾ ਕੁਛ। ਗੱਡੀ ਉਹਨਾਂ ਨੇ ਪਹਿਲਾਂ ਐ ਨੂੰ ਗਏ, ਇੱਥੋਂ ਹੀ ਮੋੜ ਕੇ ਉਹਨਾਂ ਨੇ ਇੱਥੇ ਖੜਾਈ ਆ, ਇੱਥੇ ਸਾਡੇ ਬਾਥਰੂਮ ਦੇ ਕੋਲ। ਫਿਰ ਉਹ ਉਤਰ ਕੇ ਆਏ, ਪਹਿਲਾਂ ਇੱਧਰ ਨੂੰ ਲੱਗੇ ਚੜ੍ਹਨ, ਇੱਧਰੋਂ ਉਹਨਾਂ ਦੇ ਚੜ੍ਹ ਨਹੀਂ ਹੋਇਆ, ਫਿਰ ਇੱਥੋਂ ਚੜ੍ਹੇ ਉਹ।
ਜੀ।
ਇਹ ਇੱਥੇ ਖੜ੍ਹ ਕੇ ਪਹਿਲਾਂ ਉਹਨਾਂ ਨੇ ਇੱਥੇ ਖੜ੍ਹ ਕੇ ਗੋਲੀਆਂ ਚਲਾਈਆਂ। ਇਹ ਇੱਥੇ ਖੜ੍ਹ ਕੇ, ਇੱਥੇ ਖੜ੍ਹ ਕੇ ਗੋਲੀਆਂ ਚਲਾਈਆਂ ਉਹਨਾਂ ਨੇ।
ਪਹਿਲਾਂ ਇਹਦੇ ਉੱਤੇ ਚੜ੍ਹ ਕੇ ਗੋਲੀਆਂ ਚਲਾਈਆਂ
ਇਹਦੇ ਉੱਤੇ ਇੱਕ ਨੇ ਚਲਾਈਆਂ ਗੋਲੀਆਂ ਇੱਥੋਂ, ਇੱਥੋਂ ਚਲਾਈਆਂ ਜਾਣੀ ਇਹ ਇੱਥੋਂ ਫਿਰ ਇੱਥੋਂ ਹੀ ਉਹ ਉਹਨਾਂ ਦੇ ਫਾਇਰ ਹੁੰਦੇ ਤੇ ਜਾਣੀ ਬਾਕੀ ਸਾਨੂੰ ਬਾਅਦ 'ਚ ਉਹਨਾਂ ਦਾ ਪਤਾ ਨਹੀਂ ਵੀ ਉਹ ਕਿੱ- ਇੱਥੋਂ ਹੀ ਉਤਰੇ ਆ ਉਹ ਵੀ, ਜਾਣੀ ਇੱਥੋਂ ਹੀ ਛਾਲਾਂ ਮਾਰ ਮਾਰ ਕੇ ਆਏ।
ਜੀ।
ਜਾਤੀ ਅਸੀਂ ਅੰਦਰ ਵੜੇ, ਅੰਦਰ ਵੜ ਕੇ ਵੜੇ, ਉਹ ਸਾਡੇ ਮਗਰੇ ਹੀ ਚੱਲ ਗਏ ਉਹ।
ਤੇ ਤੁਹਾਡਾ ਬੇਟਾ ਇੱਥੇ ਮੌਜੂਦ ਸੀ, ਤੁਸੀਂ ਵੀ ਇੱਥੇ ਮੌਜੂਦ ਸੀ, ਤੇ ਤੁਹਾਡੀ ਬੇਟੀ ਜਿਹੜੀ ਹੈਗੀ ਹੈ ਨਹਾ ਰਹੀ
ਹਾਂਜੀ, ਅਸੀਂ ਬੇਟੀ ਸਾਡੀ ਨਹਾ ਕੋ ਨਹਾ ਕੇ ਇੱਥੋਂ ਜਿਹੜੀ ਇੱਥੇ ਹੀ ਗਿਰ ਗਈ, ਨਿਕਲੀ ਹੋਈ ਤੇ ਅਜੇ ਉਹਨੇ ਹਾਕ ਮਾਰੀ, ਉਹਨੇ ਇੱਥੋਂ ਦੇਖ ਲਏ, ਇੱਥੋਂ ਦੇਖੇ ਉਹਨੇ, ਜਾਂ ਦੇਖੇ ਨਾ ਉਹਨੇ ਰਫਲਾਂ ਉਹਨਾਂ ਦੇ ਹੱਥ ਵਿੱਚ।
ਬਾਹਰ ਹੀ ਨਿਕਲੀ,
ਸਾਨੂੰ ਤਾਂ ਉਹਨੇ ਉਹਦੀ ਬੇਟੀ ਦੀ ਸਾਡੀ ਦੀ ਆਵਾਜ਼ ਵੀ ਨਹੀਂ ਸੁਣੀ। ਇੱਥੇ ਹੀ ਰਫਲਾਂ ਦੇਖ ਲਈਆਂ ਉਹਨੇ, ਇੱਥੋਂ ਬਾਅਦ ਉਹ ਕਰਦੇ ਜਾਂ ਇੱਥੇ ਇੱਥੇ ਗਿਰ ਗਈ ਉਹ। ਜਾਣੀ ਉਹਨੂੰ ਮੈਂ ਕੋਡੀਓ ਕੋਡੀ ਮੈਂ ਇਹ ਦਮਾਂ ਦਮ ਭੱਜਿਆ, ਤੈਨੂੰ ਭੱਜਿਆ, ਮੈਂ ਕਿਹਾ ਆਪਣੇ ਤਾਂ ਕੁਛ ਹੋ ਗਿਆ। ਇੱਥੋਂ ਫਿਰ ਉਹ ਮੁੰਦੀ ਮੁੰਦੀ ਲਿਜਾ ਕੇ ਉਹ ਫਿਰ ਇੱਦਾਂ ਲੱਗੇ ਫੈਰ ਮਾਰਨ, ਇੱਦਾਂ ਇਹ ਫੈਰ ਵੀ ਬੇਟੀ ਪਰ ਵੀ ਚਲਾਏ, ਜਾਣੀ ਬੇਟੀ ਦੇ ਵੱਜੇ ਨੇ, ਬੇਟੀ ਮੇਰੀ ਇੱਦਾਂ ਹੀ।
ਪਰ ਤੁਹਾਡੀ ਬੇਟੀ ਤੇ ਵੀ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ ਹਾਂਜੀ, ਆ ਇੱਥੇ ਬੇਟੀ ਦੇ ਫਾਇਰਿੰਗ ਕੀਤੀ, ਜਾਣੀ ਉਹਦੇ ਵੱਜੀ ਨਹੀਂ ਕੋਈ ਵੀ, ਉਹਨੂੰ ਇੱਥੋਂ ਨੂੰ ਵਾੜੀ ਫਿਰ ਮੈਂ।
ਇਹ ਗੋਲੀਆਂ ਦੇ ਨਿਸ਼ਾਨ ਨੇ?
ਆਹ ਇਹ ਗੋਲੀਆਂ ਦੇ ਨਿਸ਼ਾਨ ਹੈ, ਇੱਕ ਇਹ ਨੇ, ਇੱਕ ਤਾਂ ਇਹ ਨਿਸ਼ਾਨ ਹੈ,
ਕਿੰਨੇ ਕੁ ਕਿੰਨੇ ਕੁ ਨਿਸ਼ਾਨ ਜੀ?
ਇੱਕ ਇਹ ਹੈ, ਇੱਕ ਇਹ ਹੈ, ਇੱਕ ਇੱਥੇ ਅੰਦਰ।
ਸੋ ਜਿਸ ਤੋਂ ਬਾਅਦ ਤੁਸੀਂ ਆਪਣੀ ਜਾਨ ਬਚਾਉਣ ਦੇ ਲਈ ਘਰ ਦੇ ਅੰਦਰ ਭੱਜੇ, ਤੇ ਫਿਰ ਉਹ ਨੌਜਵਾਨ ਜਿਹੜੇ ਉੱਥੋਂ ਕੰਧਾਂ ਟੱਪ ਕੇ ਅੰਦਰ ਆ ਗਏ।
ਹਾਂਜੀ ਹਾਂਜੀ, ਅਸੀਂ ਘਰ ਦੇ ਅੰਦਰ ਭੱਜੇ ਅਸੀਂ, ਉਹ ਕੰਧਾਂ ਟੱਪ ਕੇ ਸਾਡੇ ਮਗਰੇ ਭੱਜੇ ਆਏ ਉਹ, ਸਾਡੇ ਅੰਦਰ ਏਦਾਂ ਵੜ ਕੇ ਆ ਕੇ ਅਸੀਂ ਅਜੇ ਕੁੰਡੀ ਇਹ ਲਾਣੇ ਲੱਗੇ, ਸਾਨੂੰ ਕੁੰਡੀ ਤਾਂ ਲਾਣ ਵੀ ਨਹੀਂ ਦਿੱਤੀ ਉਹਨਾਂ ਨੇ।
ਕੁੰਡੀ ਲਾਣ ਨਹੀਂ ਦਿੱਤੀ ਉਹਨਾਂ ਨੇ, ਇੱਕ ਇਹ ਇਹ ਵੱਜੀ ਆ ਗੋਲੀ।
ਇਹ ਉਹੀ ਥਾਂ ਹੈ ਜਿੱਥੇ ਆ ਕੇ ਉਹਨਾਂ ਨੌਜਵਾਨਾਂ ਦੇ ਵੱਲੋਂ ਜਿਹੜਾ ਇੱਥੇ ਆ ਕੇ ਉਸ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ। ਇਹ ਖੂਨ ਦੇ ਨਾਲ ਉਹੀ ਥਾਂ ਹੈ ਜਿੱਥੇ ਉਹ ਇਹਨਾਂ ਦਾ ਬੇਟਾ ਜਿਹੜਾ ਗਿਰ ਗਿਆ। ਘਰ ਦੇ ਅੰਦਰ ਤੱਕ ਉਹ ਲੋਕ ਜਿਹੜੇ ਆ ਪਹੁੰਚ ਗਏ ਤੇ ਲਗਾਤਾਰ ਫਾਇਰਿੰਗ ਜਿਹੜੀ ਕੀਤੀ ਗਈ। ਤੇ ਤੁਸੀਂ ਗੇਟ ਬੰਦ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਇੱਥੇ? ਗੇਟ ਲੱਗਾ ਹੋਇਆ।
ਹਾਂਜੀ ਹਾਂਜੀ, ਅਸੀਂ ਇੱਥੇ ਇਹ ਕੁੰਡਾ ਅਸੀਂ ਪੂਰੇ ਜ਼ੋਰ ਨਾਲ ਲਾਇਆ। ਬੇਟਾ ਔਰ ਇਹਦੇ ਡੈਡੀ ਇੱਥੇ ਖੂੰਜੇ 'ਚ ਲੱਗੇ ਹੋਏ, ਮੈਂ ਤੇ ਮੇਰੀ ਬੇਟੀ, ਅਸੀਂ ਇਹ ਦਰਵਾਜ਼ਾ ਪੂਰਾ ਜ਼ੋਰ ਨਾਲ ਲਾਇਆ, ਫਿਰ ਵੀ ਉਹ ਇੰਨਾ ਕੁ ਰਹਿ ਗਿਆ ਦਰਵਾਜ਼ਾ, ਉਹਦੀ ਬਿਲਡ ਵਿੱਚ ਨੂੰ ਵੜ ਕੇ ਆ ਕੇ ਦੋ ਜਣੇ ਆ ਕੇ ਅੰਦਰ ਉਹਨਾਂ ਨੇ ਜਦ ਫਾਇਰਿੰਗ ਕਰਦੇ ਤੇ ਇਹਨਾਂ ਦੇ ਡੈਡੀ ਨੇ ਇੱਥੇ ਮੁੱਕਾ ਵੀ ਮਾਰਿਆ, ਉਹਦੀ ਮੈਗਜ਼ੀਨ ਗਿਰੀ, ਇੱਕ ਟੋਪੀ ਗਿਰੀ ਇੱਕ ਦੀ। ਫਿਰ ਉਹ ਜਦ ਨਿਕਲਿਆ ਬਾਹਰ, ਜਦ ਹੀ ਇਹਨਾਂ ਦੇ ਡੈਡੀ ਨੇ, ਇਹਦੇ ਡੈਡੀ ਦਾ ਵੀ ਜਾਣੀ ਗਿਰ ਕੇ ਉੱਠ ਕੇ ਇੱਕ ਲਖਤ ਜਦ ਮੁੱਕਾ ਮੱਕਾ ਮਾਰਿਆ, ਫਿਰ ਭੱਜੇ ਉਹ। ਫਿਰ ਇੱਥੇ ਬਾਹਰ ਜਾ ਕੇ ਕਹਿੰਦੇ ਉਹ ਵੀ ਰਿਵਾਲਵਰ ਦੀਵਾਰ 'ਤੇ ਭਰਨ ਲੱਗੇ ਜਾਣੀ ਜਾਤੀ। ਫਿਰ ਇਹ ਡੈਡੀ ਇੱਧਰੋਂ ਸਾਡੇ ਬਾਥਰੂਮ 'ਚੋਂ ਖੋਲ੍ਹ ਕੇ ਉਹ ਇੱਕ ਟਾਇਲ ਜਿਹੀ ਪਈ ਤੀ, ਉਹ ਚੱਕਣ ਗਏ, ਜਾਤੀ ਭੱਜ ਗਏ ਉਹ।
ਕਿੰਨੇ ਨੌਜਵਾਨ ਸੀਗੇ, ਕਿੰਨੇ ਵਿਅਕਤੀ ਸੀਗੇ?
ਚਾਰ ਤੇ ਜੀ, ਦੋ ਦਰਵਾਜ਼ੇ ਨੂੰ ਧੱਕਾ ਲਾਉਂਦੇ, ਦੋ ਅੰਦਰ ਵੜ ਗਏ। ਜਾਣੀ ਅਸੀਂ ਵੀ ਤਾਂ ਲੱਗੇ ਤੇ ਜ਼ੋਰ ਨਾਲ ਦਰਵਾਜ਼ਾ ਧੱਕਣ, ਜਾਣੀ ਦੋ ਬਾਹਰ ਤੇ, ਜਾਣੀ ਬਹੁਤ ਜ਼ੋਰ ਜ਼ੋਰ ਨਾਲ ਉਹਨਾਂ ਨੇ ਦਰਵਾਜ਼ਾ ਉਹ ਕਰ ਕਰਕੇ ਜਾਣੀ ਉਹ ਦੋ ਵੜ ਗਏ ਅੰਦਰ, ਦੋ ਬਾਹਰ ਤੇ।
ਤੁਸੀਂ ਪਛਾਣਦੇ ਹੋ ਉਹਨਾਂ ਨੂੰ, ਕੌਣ ਸੀਗੇ ਉਹ?
ਨਹੀਂ, ਉਹ ਅਸੀਂ ਤਾਂ ਉਹ ਅਣਪਛਾਤੇ ਹੀ ਆ, ਅਸੀਂ ਕਿਹੜੇ ਦੇਖੇ ਉਹਨਾਂ ਨੂੰ? ਜੇ ਅਸੀਂ ਦੇਖੇ ਹੁੰਦੇ ਤਾਂ ਅਸੀਂ ਕੁਛ ਕਰਦੇ ਨਾ।
ਮੂੰਹ ਢੱਕਿਆ ਹੋਇਆ ਸੀ ਜਾਂ ਇਦਾਂ ਹੀ ਆਏ ਸੀ?
ਨਹੀਂ, ਨੰਗਾ ਨੰਗਾ ਮੂੰਹ ਤਾਂ, ਨੰਗੇ ਦੇ ਟੋਪੀਆਂ ਪਾਈਆਂ ਹੋਈਆਂ, ਨੰਗੇ ਮੂੰਹ ਤੇ ਉਹਨਾਂ ਦੇ।
ਸਾਰਿਆਂ ਦੇ ਟੋਪੀਆਂ ਪਾਈਆਂ ਹੋਈਆਂ ਸੀ।
ਦੋਵਾਂ ਦੀ ਮੈਂ ਜਾਣੀ ਦੋ ਮ- ਬੰਦੇ ਦੇਖੇ ਆ, ਦੋ ਉਹ ਨੰਗੇ ਮੂੰਹ ਤੇ ਦੋ, ਬਾਕੀ ਜਿਹੜੇ ਉਹ ਤੇ ਬਾਹਰ, ਬਾਕੀ ਨਹੀਂ ਅਸੀਂ ਦੇਖੇ ਹੈਗੇ। ਜਾਣੀ ਛੇ ਦੱਸਦੇ ਆ ਵੀ ਛੇ ਬੰਦੇ ਦੇ।
ਤੇ ਕਿੰਨੀ ਉਮਰ ਕਿੰਨੀ ਤੁਹਾਡੇ ਬੇਟੇ ਦੀ?
ਵੀਹ ਸਾਲ ਦਾ ਜੀ।
ਵੀਹ ਸਾਲ ਦਾ।
ਹਾਂਜੀ।
ਤੇ ਹੁਣ ਉਸ ਦੀ ਹਾਲਾਤ ਕਿੱਦਾਂ ਦੇ ਨੇ, ਕਿੰਨੀਆਂ ਕੁ ਗੋਲੀਆਂ ਲੱਗੀਆਂ ਉਸਦੇ?
ਉਹ ਜ਼ਿੰਦਗੀ ਔਰ ਮੌਤ ਦੀ, ਉਹਦੇ ਸੱਤ ਗੋਲੀਆਂ ਲੱਗੀਆਂ ਹੋਈਆਂ ਜੀ। ਉਹ ਜ਼ਿੰਦਗੀ ਔਰ ਮੌਤ ਦੀ ਆਪਣੀ ਉਹ ਲੱਗਿਆ ਉਹ ਕਰਨ। ਮੈਂ ਤਾਂ ਕਹਿੰਦੀ ਵਾਹਿਗੁਰੂ ਮੇਰਾ ਬੇਟਾ ਠੀਕ ਹੋ ਜਾਵੇ, ਬਸ ਸਾਨੂੰ ਇਹੀ ਚਾਹੀਦਾ, ਬਸ ਹੋਰ ਕੁਝ ਨਹੀਂ ਸਾਨੂੰ ਤਾਂ ਉਹ ਹੈਗਾ। ਬਸ ਇੱਕ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਸਾਡੇ ਨਾਲ ਕਰਾਇਆ।
ਸੋ ਤੁਹਾਡੇ ਬੇਟੇ ਨਾਲ ਕਦੀ ਪਹਿਲਾਂ ਗੱਲਬਾਤ ਹੋਈ ਕਦੀ ਕੁਝ ਉਹਨੇ ਦੱਸਿਆ ਹੋਵੇ ਕਿ ਮੈਨੂੰ ਇੱਦਾਂ ਧਮਕੀ ਦਿੱਤੀ ਹੈ, ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਕਦੇ ਵੀ ਨਹੀਂ, ਕੁਝ ਵੀ ਨਹੀਂ ਹੋਇਆ ਮੇਰੇ ਬੇਟੇ ਨਾਲ ਤਾਂ ਕਦੇ। ਮੇਰਾ ਬੇਟਾ ਕਦੇ ਆਪ ਵੀ ਨਹੀਂ ਬੋਲਿਆ, ਕਦੇ ਕੋਈ ਗੱਲਬਾਤ ਹੋਈ ਹੀ ਨਹੀਂ, ਕਦੇ ਵੀ ਨਹੀਂ। ਉਹਨੇ ਦੱਸਿਆ ਵੀ ਨਹੀਂ ਉਹਨਾਂ ਕਦੇ ਵੀ ਮੈਨੂੰ ਕੋਈ ਧਮਕੀ ਆਈ, ਕਦੇ ਫੋਨ 'ਤੇ ਆਈ ਜਾਂ ਕਦੇ ਉੱਦਾਂ ਵੀ, ਕਦੇ ਵੀ ਨਹੀਂ। ਸਾਡੇ ਰਾਤ ਨੂੰ ਵੀ ਪਾਣੀ ਪੂਣੀ ਲਾਉਣ ਜਾਂਦੇ, ਕਦੇ ਵੀ ਨਹੀਂ ਸਾਡੇ ਨਾਲ ਇੱਦਾਂ ਦਾ ਵਾਰਦਾਤ ਹੋਈ ਜਿਹੜੀ ਸਾਡੀ ਇਹ ਪਹਿਲੀ ਵਾਰੀ ਹੋਈ ਇੱਦਾਂ।
ਸੋ ਦਿਨ ਦਿਹਾੜੇ ਆ ਕੇ ਕਿੰਨੇ ਵਜੇ ਦਾ ਸਮਾਂ ਸੀ ਉਹ?
ਦਿਨ ਦਿਹਾੜੇ ਸਾਢੇ ਨੌ ਵਜੇ ਦਾ ਟਾਈਮ ਤੇ, ਸਵੇਰੇ ਸਾਢੇ ਨੌ ਵਜੇ ਦਾ ਟਾਈਮ ਸੀ, ਇੰਨਾ ਕੁ ਟਾਈਮ ਨਾਲ ਹੋਇਆ ਜੀ।
ਸਵੇਰੇ ਸਵੇਰੇ ਸਾਢੇ ਨੌ ਵਜੇ।
ਮੀਂਹ ਪੈਂਦਾ ਤਾਂ ਉੱਦਾਂ ਜਾਣੀ ਸਾਢੇ ਕੁ ਨੌ ਵਜੇ ਦਾ ਟਾਈਮ ਤਾਂ, ਬਸ ਜ਼ਿਆਦਾ ਆਏ ਆ ਉਹ।
ਤੇ ਪੁਲਿਸ ਨੂੰ ਫਿਰ ਇਤਲਾਹ ਦਿੱਤੀ ਕਿ ਕਿੰਨੇ ਸਮੇਂ ਦੇ ਵਿੱਚ ਪੁਲਿਸ ਪਹੁੰਚ ਗਈ ਸੀ?
ਪੁਲਿਸ ਹੁਣ ਇੰਨਾ ਸਾਨੂੰ ਆਪੜਾ ਧਾਪੜੀ ਪੈ ਗਈ, ਅਸੀਂ ਤਾਂ ਆਪਣਾ ਬੇਟਾ ਲੈ ਕੇ ਚੱਲ ਗਏ। ਬਾਅਦ 'ਚ ਹੁਣ ਸਾਨੂੰ ਐ ਨਹੀਂ ਪਤਾ ਵੀ ਕਿਹਨਾਂ ਕਿਹਨਾਂ ਫੋਨ ਲਾ ਕੇ ਸੱਦੇ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ। ਮੇਰੀ ਬੇਟੀ ਨੇ ਵੀ ਐਂ ਤਾਂ ਬਹੁਤ ਫੋਨ ਲਾਏ, ਫਿਰ ਇੱਕ ਸੌ ਬਾਰਾਂ 'ਤੇ ਫੋਨ ਲਾਇਆ, ਫਿਰ ਜਾਣੀ ਗਾਂਹ ਤੇ ਗਾਂਹ ਲਾਈ ਗਏ ਫੋਨ, ਲੋਕ ਆਈ ਗਏ, ਜੇ ਲੋਕਾਂ ਨੂੰ ਗੋਲੀਆਂ ਦਾ ਪਤਾ ਲੱਗੀ ਗਏ, ਜਾਣੀ ਇੱਦਾਂ ਹੀ ਫਿਰ ਪੁਲਿਸ ਆਈ। ਅਸੀਂ ਤਾਂ ਜਾਣੀ ਵੀ ਇੰਨਾ ਸਾਨੂੰ ਤਾਂ ਕਾਸੇ ਦਾ ਪਤਾ ਨਹੀਂ, ਜਦ ਮੇਰੇ ਬੇਟਾ ਹੀ ਇੰਨਾ ਉਹ ਹੋ ਗਿਆ, ਅਸੀਂ ਤਾਂ ਉਹਨੂੰ ਸਾਂਭਣ ਲੱਗ ਗਏ।
ਹੁਣ ਤੁਹਾਡੇ ਬੇਟੇ ਦੇ ਹਾਲਾਤ ਕੀ ਨੇ? ਆਪਰੇਸ਼ਨ ਹੋ ਗਿਆ ਉਹਨਾਂ ਦਾ, ਗੋਲੀਆਂ ਨਿਕਲ ਗਈਆਂ?
ਨਹੀਂ ਨਹੀਂ, ਅਜੇ ਆਪਰੇਸ਼ਨ ਹੋਇਆ ਨਹੀਂ, ਖੂਨ ਚੜ੍ਹਨ ਲੱਗਿਆ ਉਹਨਾਂ ਦੇ, ਗਲੂਕੋਜ਼ ਚੱਲਦਾ ਉਹਨਾਂ ਦੇ, ਵੀ ਜ਼ਿੰਦਗੀ ਔਰ ਮੌਤ ਦਾ ਲੜਾਈ ਲੱਗਿਆ ਲੜਨ। ਉਹ ਤਾਂ ਅਜੇ ਬੋਲਦਾ ਬੋਲਦਾ ਵੀ ਹੈ ਨਹੀਂ, ਵੀ ਪਛਾਣਦਾ ਵੀ ਨਹੀਂ ਇੰਨਾ।
ਹੋਸ਼ ਦੇ ਵਿੱਚ ਹੈ?
ਨਹੀਂ ਨਹੀਂ, ਹੋਸ਼ 'ਚ ਨਹੀਂ ਹੈਗਾ, ਆਕਸੀਜਨ ਲੱਗੀ ਹੈ, ਕੱਲ੍ਹ ਮੈਂ ਵੀ ਦੇਖ ਕੇ ਆਈ, ਹਜੇ ਹੈ ਨਹੀਂ ਉਹਨਾਂ ਉਹ ਵੀ ਪਛਾਣਦਾ ਪਛੂਣਦਾ ਹੈ ਨਹੀਂ।
ਕੀ ਲੱਗ ਰਿਹਾ ਕਿ ਜਾਨੋਂ ਮਾਰਨ ਨੂੰ ਲੈ ਕੇ ਇਹ ਆਏ ਸੀ?
ਜਾਨੋਂ ਮਾਰਨੇ ਆਏ ਮੇਰੇ ਬੇਟੇ ਨਹੀਂ, ਜਾਨੋਂ ਮਾਰਨੇ ਆਏ। ਜੇ ਉਹਨਾਂ ਦੇ ਨਾ ਉਹ ਹਥਿਆਰ ਗਿਰਦਾ ਉਹਨਾਂ ਦਾ, ਉਹਦਾ ਮਾਰੇ ਜਾਣਾ ਤਾਂ ਉਹਨਾਂ ਨੇ। ਇਹ ਉਹ ਬਾਹਰ ਜਾ ਕੇ ਬੋਲਦੇ, ਕਿਸੇ ਨੇ ਸੁਣਿਆ ਵੀ ਅਸੀਂ ਖਤਮ ਕਰ ਆਏ ਉਹਨਾਂ ਨੂੰ, ਉਹ ਜਾ ਕੇ ਬਾਹਰ ਇੱਦਾਂ ਬੋਲਦੇ, ਇਹ ਗੱਲ ਕਹਿ ਕੇ ਗਏ ਹੈ, ਅਸੀਂ ਖਤਮ ਕਰ ਆਏ ਉਹਨਾਂ ਨੂੰ, ਇੱਦਾਂ ਕਹਿ ਕੇ ਗਏ ਆ ਉਹ।
ਅੱਛਾ, ਇਹ ਗੱਲ ਵੀ ਕਹਿ ਕੇ ਗਏ ਨੇ ਬਾਹਰ? ਸਿਰਫ ਤੁਹਾਡੇ ਬੇਟੇ ਨੂੰ ਹੀ ਉਹ ਮਾਰਨ ਦੀ ਜਿਹੜੀ ਨੀਤ ਦੇ ਨਾਲ ਆਏ ਸੀ ਇੱਥੇ?
ਹੁਣ ਬੇਟੇ ਨੂੰ ਮਾਰਨ ਆਏ ਉਹ, ਉਹਦਾ ਡੈਡੀ ਇੱਥੇ ਪਿਆ, ਉਹ ਉੱਠ ਕੇ ਆਏ, ਚਲਾਈ ਜਾਣੀ ਇਹਦੇ ਡੈਡੀ ਦੇ ਉੱਪਰ ਨੂੰ ਵੀ ਹੈ, ਜਾਣੀ ਉਹ ਪਤਾ ਨਹੀਂ ਕਿੱਥੇ ਕੁ ਵੱਜੀ ਹੈ, ਚਲਾਈ ਇੱਧਰ ਨੂੰ ਵੀ ਚਲਾਈ ਗੋਲੀ, ਘੁੰਮ ਘੁੰਮ ਚਲਾਉਂਦੇ, ਸਾਡੇ ਇੱਧਰ ਨੂੰ ਵੀ ਚਲਾਉਂਦੇ ਤੇ ਜਾਂ ਅਸੀਂ ਦਰਵਾਜ਼ਾ ਧੱਕਿਆ ਹੋਇਆ ਦਾ, ਜਾਣੀ ਇੱਧਰ ਨੂੰ ਜ਼ਿਆਦਾ ਚਲਾਉਂਦੇ ਤੇ ਬੇਟੇ ਵੱਲ ਨੂੰ।
ਪੂਰਾ ਫਿਲਮੀ ਸੀਨ ਵਾਂਗ ਉਹ ਲੋਕ ਆਏ ਤੇ ਆ ਕੇ ਗੋਲੀਆਂ ਜਿਹੜੀਆਂ ਘਰ ਦੇ ਉੱਤੇ ਤਾਬੜਤੋੜ ਫਾਇਰਿੰਗ ਕਰਤੀ।
ਹਾਂਜੀ ਇੱਧਰ, ਹਾਂਜੀ, ਐਨ ਜ਼ੋਰ ਨਾਲ ਜੋਸ਼ ਨਾਲ ਉਹ ਚਲਾਉਂਦਾ ਤਾ ਗੋਲੀਆਂ, ਜਿਹਦਾ ਪੂਰੇ ਗੁੱਸੇ 'ਚ ਹੁੰਦਾ ਉਹ, ਐਦਾਂ ਚਲਾਈਆਂ। ਇੱਕ ਦੇ ਮੈਂ ਅਸੀਂ ਇੱਕੋ ਦੇਖਿਆ ਚਲਾਉਂਦਾ, ਬਾਹਰ ਹੋਰ ਚਲਾਉਂਦਾ ਤਾ, ਅੰਦਰ ਇੱਕ ਹੋਰ ਚਲਾਉਂਦਾ ਤਾ। ਸੰਗਤਰੀ ਕਲਰ ਦੀ ਸ਼ਰਟ ਉਹਨਾਂ ਇੱਥੇ ਪਾਈ ਤੀ ਜਿਹੜਾ ਉਹ ਚਲਾਉਂਦਾ ਤਾ, ਬਾਹਰ ਵਾਲੇ ਨੇ ਕਾਲੀ ਰੰਗ ਦੀ ਸ਼ਰਟ ਪਾਈ ਹੋਈ ਤੀ, ਟੀ ਸ਼ਰਟਾਂ ਪਾਈ ਪਾਈਆਂ ਤੀਆਂ ਦੋਨਾਂ ਨੇ।
ਤੇ ਜਦੋਂ ਉਹ ਵਿਅਕਤੀ ਆਏ ਇੱਥੇ ਅੰਦਰ, ਜਦੋਂ ਗੋਲੀਆਂ ਚਲਾਣੀਆਂ ਸ਼ੁਰੂ ਕੀਤੀਆਂ ਤਾਂ ਕੁਝ ਬੋਲ ਵੀ ਰਹੇ ਸੀ, ਕੋਈ ਗੱਲਬਾਤ ਹੋਈ?
ਕੁਛ ਨਹੀਂ ਬੋਲੇ ਨਾ, ਸਾਤੇ ਵੀ ਨਹੀਂ ਬੋਲਿਆ ਨਾ ਉਹ ਕੁਛ ਬੋਲੇ, ਬਸ ਗੋਲੀਆਂ ਹੀ ਚਲਾਈ ਗਏ।
ਕੁਝ ਨਹੀਂ ਉਹਨਾਂ ਵੱਲੋਂ ਬੋਲਿਆ ਗਿਆ, ਨਾ ਆਪਸ 'ਚ ਕੋਈ ਗੱਲਬਾਤ ਕੀਤੀ ਗਈ?
ਨਹੀਂ, ਕੁਛ ਵੀ ਨਹੀਂ ਹੋਈ, ਕੋਈ ਉੱਧਰ ਇੱਧਰ ਤੇ ਗੱਲਬਾਤ ਕੁਛ ਨਹੀਂ ਹੋਇਆ, ਬਸ ਗੋਲੀਆਂ ਹੀ ਚਲਾਈ ਗਏ ਉਹ।
ਬਸ ਗੋਲੀਆਂ ਚਲਾਉਣ ਤੋਂ ਬਾਅਦ ਬਾਹਰ ਜਾ ਕੇ ਇਹ ਕਿਹਾ ਕਿ ਅਸੀਂ ਮਾਰੇ ਆਏ।
ਹਾਂਜੀ, ਬਾਹਰ ਸਾਡੇ ਵਿਹੜੇ 'ਚ ਬੋਲੇ ਵੀ ਅਸੀਂ ਇੱਕ ਨੂੰ ਮਾਰਿਆ ਏ।
ਸੋ ਪੁਲਿਸ ਦੇ ਵੱਲੋਂ ਹੁਣ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ?
ਹਾਂਜੀ, ਕੀਤੇ ਉਹਨਾਂ ਦੇ ਚਾਰ ਕੀਤੇ ਹੋਏ ਆ, ਇੱਕ ਉਹਨਾਂ ਦਾ ਕੁੜਮ ਹੈ, ਤਿੰਨ ਮੇਰੇ ਤਾਏ ਸਹੁਰੇ ਦੇ ਮੁੰਡੇ ਹੈ, ਉਹਨਾਂ ਚਾਰ ਜਣਿਆਂ ਨੇ ਕੀਤੇ ਹੋਏ ਆ।
ਸੋ ਕੀ ਮੰਗ ਕੀ ਕਰਦੇ ਹੋ?
ਮੰਗ ਬਸ ਸਾਨੂੰ ਸਾਨੂੰ ਇਨਸਾਫ ਦੀ ਮੰਗ ਚਾਹੀਦੀ ਹੈ, ਸਾਨੂੰ ਇਨਸਾਫ ਚਾਹੀਦਾ, ਜਿੱਦਾਂ ਵੀ ਮੁੰਡਾ ਸਾਡਾ ਠੀਕ ਹੋ ਜਾਵੇ, ਜਿੱਦਾਂ ਮੇਰੇ ਬੇਟੇ ਨਾਲ ਕਰਿਆ ਉਹਨਾਂ ਨਾਲ ਵੀ ਉੱਦਾਂ ਹੀ ਹੋਣੀ ਚਾਹੀਦੀ ਹੈ। ਅਸੀਂ ਇਹ ਮੰਗ ਚਾਹੁੰਦੇ ਹਾਂ, ਉਹਨਾਂ ਨੂੰ ਪੂਰੀ ਤੇ ਪੂਰੀ ਸਜ਼ਾ ਮਿਲੀ, ਉਮਰ ਕੈਦ ਹੀ ਹੋਵੇ ਉਹਨਾਂ ਨੂੰ।
ਸੋ ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਗੁਰਚਰਨ ਸਿੰਘ ਹੈ ਜੀ।
ਕੀ ਲੱਗਦਾ ਜੀ ਤੁਹਾਡਾ ਉਹ?
ਮੇਰਾ ਦੋਹਤਾ ਲੱਗਦਾ ਜੀ।
ਤੁਹਾਡਾ ਦੋਤਾ।
ਹਾਂਜੀ।
ਸੋ ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਲਗਾਤਾਰ ਗੈਂਗਸਟਰਵਾਦ ਜਿਹੜਾ ਵੱਧਦਾ ਜਾ ਰਿਹਾ, ਦਿਨ ਦਹਾੜੇ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਕਿਵੇਂ ਤੁਸੀਂ ਇਨਸਾਫ ਦੀ ਮੰਗ ਕਰਦੇ ਹੋ?
ਹੁਣ ਤਾਂ ਜੀ ਅ, ਮਤਲਬ ਕਿ ਘਰ 'ਚ ਘਰ ਜਾਂ ਬਾਹਰ ਕੋਈ ਆਦਮੀ ਕੋਈ ਸੁਰ- ਮਤਲਬ ਸੁਰੱਖਿਅਤ ਨਹੀਂ ਹੈਗਾ। ਇਸ ਕਰਕੇ ਅਸੀਂ ਤਾਂ ਕਹਿੰਦੇ ਪ੍ਰਸ਼ਾ ਮਤਲਬ ਇਹ ਗੌਰਮੈਂਟ ਨੂੰ ਕਹਿੰਦੇ ਵੀ ਜੇ ਹੁਣ ਕਿਸ ਤਰ੍ਹਾਂ ਗੈਂਗਸਟਰ ਵਾਲਾ ਕੰਮ ਹੋ ਗਿਆ ਜੀ, ਕੋਈ ਬੰਦਾ ਅੰਦਰ ਜਾਂ ਬਾਹਰ ਕੋਈ ਮਤਲਬ ਖਤਰੇ ਤੋਂ ਮਤਲਬ ਖਤਰੇ ਦੀ ਘੰਟੀ ਵੱਜੀ ਹੋਈ ਹੈ ਜੀ। ਕੋਈ ਆਪਣਾ ਉਹ ਆਪਣੀ ਜਾਨ ਦੀ ਜਾਨ ਮਾਲ ਦੀ ਕੋਈ ਕ- ਮਤਲਬ ਉਹ ਰਕਸ਼ਾ ਨਹੀਂ ਕਰ ਆ, ਕੁਦਰਤੀ ਆਪਣੇ ਆਪ ਨੂੰ ਕੋਈ ਬਚਾ ਸਕਦਾ, ਬਚ ਬਚ ਸਕਦਾ ਨਹੀਂ, ਇਸ ਟਾਈਮ ਕੋਈ ਉਹ ਨਹੀਂ ਹੈਗਾ।
ਸੋ ਇੱਕ ਹੋਰ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਵੀ ਮਨ ਦੇ ਵਿੱਚ ਹਜੇ ਵੀ ਡਰ ਬਣਿਆ ਹੋਇਆ ਕਿ ਸੇਫ ਸਮਝ ਰਹੇ ਹੋ ਆਪਣੇ ਆਪ ਨੂੰ ਕਿ ਨਹੀਂ?
ਬਹੁਤ ਡਰ ਬਣਿਆ ਸਾਡੇ। ਸੇਫ ਅਸੀਂ ਕਿੱਥੋਂ ਸਮਝ ਲੂੰਗੇ? ਅਸੀਂ ਸੇਮ ਸੇਫ ਕਿੱਦਾਂ? ਅਸੀਂ ਜਿੰਦੇ ਲਾਂਦੇ, ਅਸੀਂ ਬਾਹਰ ਵੀ ਨਹੀਂ ਨਿਕਲਦੇ।
ਸੋ ਇੱਕ ਵਾਰ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਕਿੰਨਾ ਖੌਫਨਾਕ ਉਹ ਮੰਜ਼ਰ ਰਿਹਾ ਹੋਏਗਾ ਜਦੋਂ ਘਰ ਦੇ ਵਿੱਚ ਉਹ ਵਿਅਕਤੀ, ਜਿਹੜੇ ਚਾਰ ਵਿਅਕਤੀ ਦੱਸੇ ਜਾ ਰਹੇ ਨੇ, ਅਣਪਛਾਤੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਇਹ ਉਹੀ ਘਰ ਦੀਆਂ ਤਸਵੀਰਾਂ ਨੇ, ਜਦੋਂ ਗੇਟ ਤੋਂ ਅੰਦਰ ਵੜਦੇ ਨੇ ਤਾਂ ਕੋਈ ਗੱਲਬਾਤ ਵੀ ਨਹੀਂ ਹੁੰਦੀ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਜਾਂਦੀ, ਪਰ ਘਰ ਦੇ ਅੰਦਰ ਵੜਦਿਆਂ ਹੀ ਲਗਾਤਾਰ ਗੋਲੀਆਂ ਜਿਹੜੀਆਂ ਮਾਰੀਆਂ ਜਾਂਦੀਆਂ ਨੇ। ਆਹ ਨਿਸ਼ਾਨ ਵੀ ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰ ਫਿਰ ਤੋਂ। ਇੱਕ ਗੋਲੀ ਇੱਥੇ ਵੱਜਦੀ ਹੈ, ਇੱਕ ਇੱਥੇ ਵੱਜਦੀ ਹੈ, ਇੱਕ ਨਿਸ਼ਾਨ ਉੱਥੇ ਨਜ਼ਰ ਆ ਰਿਹਾ। ਪੁਲਿਸ ਇੱਥੇ ਮੌਕੇ ਤੇ ਉਸ ਤੋਂ ਬਾਅਦ ਪਹੁੰਚਦੀ ਹੈ, ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ। ਹੁਣ ਉਹ ਨੌਜਵਾਨ ਜਿਸ ਦੇ ਸੱਤ ਤੋਂ ਅੱਠ ਗੋਲੀਆਂ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ ਉਹ ਮਾਰੀਆਂ ਗਈਆਂ ਨੇ, ਉਹ ਜੇਰੇ ਇਲਾਜ ਹੈ ਤੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦਿਨ ਦਿਹਾੜੇ ਕਿਵੇਂ ਚਾਰ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਤਾਬੜਤੋੜ ਜਿਹੜੀ ਫਾਇਰਿੰਗ ਕਰ ਦਿੱਤੀ ਜਾਂਦੀ ਨੇ, ਜਿਸ ਤੋਂ ਬਾਅਦ ਘਰੋਂ ਨਿਕਲਦੇ ਹੋਏ ਇਹ ਵੀ ਕਹਿੰਦੇ ਨੇ ਕਿ ਅਸੀਂ ਉਸ ਨੂੰ ਖਤਮ ਕਰ ਆਏ। ਸੋ ਇਸ ਕੇਸ ਦੇ ਇਨਵੈਸਟੀਗੇਸ਼ਨ ਆਫੀਸਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਹੁਣ ਤੱਕ ਕੀ ਜਾਣਕਾਰੀ ਸਾਹਮਣੇ ਆਈ ਹੈ। ਜਗਤਾਰ ਸਿੰਘ ਜੀ ਜੋ ਕਿ ਬਹਿਲੋਲਪੁਰ ਚੌਂਕੀ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੈਲੋ,
ਹਾਂ ਹਾਂਜੀ
ਸਤਿ ਸ਼੍ਰੀ ਅਕਾਲ ਸ਼੍ਰੀਮਾਨ ਜੀ, ਦੀਪਕ ਕਤਿਆਲ ਬੋਲ ਰਿਹਾ Daily Post Punjabi ਤੋਂ।
ਹਾਂਜੀ ਹਾਂਜੀ ਬੋਲੋ ਜੀ, ਬੋਲੋ ਜੀ।
ਸਰ, ਇੱਕ ਪਰਸੋਂ ਚੱਕ ਲੋਹਟ ਪਿੰਡ ਦੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਉਹ ਕੀ ਮਾਮਲਾ ਕੀ ਸੀ ਸਰ?
ਜੀ। ਉਹ ਮਾਮਲਾ ਸੀਗਾ ਸਰ, ਚੱਕ ਲੋਹਟ ਵਿੱਚ ਕੁਝ ਦਿਨ ਪਹਿਲਾਂ ਜਿਹੜੇ ਬੰਦੇ ਉਹਨਾਂ ਨੇ ਅਰੈਸਟ ਕੀਤਾ ਚਾਰ ਨੂੰ, ਉਹਨਾਂ ਦੀ ਕੋਈ ਮਾੜੀ ਮੋਟੀ ਆਪਸ ਵਿੱਚ ਖੁੰਦਕਬਾਜ਼ੀ ਸੀਗੀ, ਕੋਈ ਲੜਾਈ ਝਗੜਾ ਹੋਇਆ ਸੀ, ਉਹਦਾ ਕੰਪਰੋਮਾਈਜ਼ ਕਰਵਾਤਾ ਸੀ।
ਜੀ।
ਉਸ ਤੋਂ ਬਾਅਦ ਇਹ ਜਿਹੜਾ ਚੱਕ ਲੋਹਟ ਫਾਇਰਿੰਗ ਹੋਈ ਆ, ਇਹ ਅਨਨੋਨ ਪਰਸਨ ਸੀਗੇ ਚਾਰ, ਜਿਨ੍ਹਾਂ ਨੇ ਮਦਈ ਮੁਕੱਦਮਿਆਂ ਦੇ ਘਰ ਅੰਦਰ ਵੜ ਕੇ ਉਹਨਾਂ ਨੂੰ ਮਾਰਨ ਦੀ ਨੀਅਤ ਨਾਲ ਫਾਇਰਿੰਗ ਕੀਤੀ ਆ।
ਜੀ, ਜੀ।
ਤੇ ਮਦਈ ਮੁਕੱਦਮਾ ਵੱਲੋਂ ਜੋ ਅਕਿਊ ਮਤਲਬ ਲਿਖਾਏ ਗਏ ਸੀ ਅਕਿਊਜ਼, ਅੱਠ ਅਕਿਊਜ਼ ਲਿਖਾਏ ਸੀ, ਚਾਰ ਅਨਨੋਨ ਨੇ ਤੇ ਚਾਰ ਬਾਈ ਨੇਮ ਸੀ।
ਜੀ।
ਬਾਈ ਨੇਮ ਨੂੰ ਅਸੀਂ ਫੜ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਹੜੇ ਭਗੌੜੇ ਨੇ, ਵਾਰਦਾਤ ਕਰਕੇ ਭੱਜੇ ਨੇ, ਉਹਨਾਂ ਬਾਰੇ ਪੁੱਛਗਿੱਛ ਕਰ ਰਹੇ ਹਾਂ।
ਜੀ।
ਬਾਕੀ ਜਿਹੜੇ ਫਾਇਰਿੰਗ ਕਰਕੇ ਗਏ ਨੇ, ਇਹਨਾਂ ਦੀ ਤਲਾਸ਼ ਜਾਰੀ ਹੈ। ਸਾਡੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਜੀ ਵੱਲੋਂ ਟੀਮਾਂ ਗਠਿਤ ਕੀਤੀਆਂ ਗਈਆਂ ਹਨ, ਉਹ ਜਿਹੜੀਆਂ ਇਹਨਾਂ ਨੂੰ ਇਹਨਾਂ ਦੀ ਭਾਲ ਵਾਸਤੇ ਮਤਲਬ ਲੱਗੀਆਂ ਹੋਈਆਂ ਨੇ।
ਜੀ।
ਤੁਰੰਤ ਹੀ ਇਹਨਾਂ ਨੂੰ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ ਜਿਹਨਾਂ ਨੇ ਇਹ ਵਾਰਦਾਤ ਕੀਤੀ ਆ।
ਸੋ ਸਰ, ਜਿਹੜੇ ਚਾਰ ਅਣਪਛਾਤੇ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ, ਇਹਨਾਂ ਦੇ ਨਾਮ ਸਾਹਮਣੇ ਆ ਗਏ ਆ? ਪੁੱਛਗਿੱਛ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਚਾਰ ਨੂੰ ਅਰੈਸਟ ਕੀਤਾ, ਉਹਨਾਂ ਵੱਲੋਂ ਕੀ ਕੀ ਜਾਣਕਾਰੀ ਜਿਹੜੀ ਤੁਹਾਡੇ ਵੱਲੋਂ ਹਾਸਲ ਕੀਤੀ ਗਈ ਹੈ?
ਦੇਖੋ ਜੀ, ਹਜੇ ਤਾਂ ਕੋਈ ਸਾਹਮਣੇ ਨਹੀਂ ਆਏ ਜਿਹੜੇ ਅਨਨੋਨ ਪਰਸਨ ਨੇ, ਉਹਨਾਂ ਬਾਰੇ ਕੋਈ ਕਲੂ ਨਹੀਂ ਲੱਗਿਆ ਹੈਗਾ।
ਜੀ।
ਬਾਕੀ ਸਾਡੀ ਕਾਫੀ ਤਰੀਕੇ ਨਾਲ ਤਫਤੀਸ਼ ਚੱਲ ਰਹੀ ਆ ਤੇ ਜਦ ਹੀ ਕੋਈ ਉਹਨਾਂ ਬਾਰੇ ਕੋਈ ਸਾਨੂੰ ਸੁਰਾਗ ਲੱਗਿਆ ਤਾਂ ਅਸੀਂ ਜ਼ਰੂਰ ਸ਼ੇਅਰ ਕਰਾਂਗੇ ਮੀਡੀਆ 'ਚ ਫੜ ਕੇ ਉਹਨਾਂ ਨੂੰ।
ਜੀ। ਜੀ। ਸੋ ਸਰ, ਕਿੰਨੇ ਬੰਦਿਆਂ ਦੇ ਉੱਤੇ ਮਾਮਲਾ ਦਰਜ ਕੀਤਾ? ਅੱਠ ਬੰਦਿਆਂ ਦੇ ਉੱਤੇ?
ਇਹ ਜਿਹੜਾ ਜੀ ਜਿਹੜੇ ਬਾਈ ਨੇਮ ਤਾਂ ਚਾਰ ਤੇ ਹੈਗਾ,
ਜੀ।
ਚਾਰ ਅਨਨੋਨ ਪਰਸਨਾਂ ਦੇ ਜਿਨ੍ਹਾਂ ਨੇ ਘਰ ਅੰਦਰ ਦਾਖਲ ਹੋ ਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਜੀ। ਸੋ ਸਰ, ਜਿਹੜੇ ਵਿਅਕਤੀ ਦੇ ਉੱਤੇ, ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਕਿੰਨੀਆਂ ਗੋਲੀਆਂ ਉਸ ਦੇ ਲੱਗੀਆਂ ਸੀ ਤੇ ਉਸ ਦੀ ਹਾਲਤ ਕੀ ਹੈ ਹੁਣ ਇਸ ਸਮੇਂ?
ਜਿਸ ਮਦਈ ਮੁਕੱਦਮਾ ਜਿਸ ਪਰਸਨ ਤੇ ਗੋਲੀਆਂ ਚਲਾਈਆਂ ਸੀ, ਉਹ ਫਿਲਹਾਲ ਖਤਰੇ ਤੋਂ ਬਾਹਰ ਹੈਗਾ, ਉਹਦਾ ਪੀਜੀਆਈ ਟ੍ਰੀਟਮੈਂਟ ਚੱਲ ਰਿਹਾ। ਉਹਦੇ ਚਾਰ ਗੋਲੀਆਂ ਤਾਂ ਬੈਕ ਸਾਈਡ ਮਾਰੀਆਂ ਨੇ ਤੇ ਇੱਕ ਸਾਹਮਣੇ ਪੱਟ ਤੇ ਮਾਰੀ ਆ ਗੋਲੀ।
ਜੀ। ਜੀ।
ਤੇ ਖਤਰੇ ਤੋਂ ਵੈਸੇ ਬਾਹਰ ਦੱਸਦੇ ਨੇ ਜੀ, ਹੁਣ ਖਤਰਾ ਡੇਂਜਰ ਟੂ ਲਾਈਫ ਨਹੀਂ ਹੈ, ਠੀਕ ਆ, ਮਾਲਕ ਦੀ ਕਿਰਪਾ ਹੋ ਗਈ ਵੀ ਬਚਾਅ ਉਸ ਨੌਜਵਾਨ ਦਾ ਠੀਕ ਹੋ ਜਾਊਗਾ।
ਜੀ।
ਬਾਕੀ ਛੇ ਗੋਲੀਆਂ ਵੱਜੀਆਂ ਜੀ ਟੋਟਲ ਉਹਦੇ, ਪੰਜ ਪਿੱਛੇ, ਇੱਕ ਮੂਹਰੇ ਪੱਟ ਵਿੱਚ ਮਾਰੀ।
ਜੀ ਜੀ। ਸੋ ਕਾਰਨ ਕੀ ਸਾਹਮਣੇ ਆਏ ਨੇ ਸਰ? ਕਿਹਾ ਜਾ ਰਿਹਾ ਕਿ ਰਿਸ਼ਤੇਦਾਰ ਹੀ ਨੇ ਜਿਨ੍ਹਾਂ ਦੇ ਵੱਲੋਂ ਇਹ ਗੋਲੀਆਂ ਚਲਵਾਈਆਂ ਗਈਆਂ ਨੇ, ਕਿ ਰਿਸ਼ਤੇਦਾਰਾਂ ਨੂੰ ਹੀ ਅਰੈਸਟ ਕੀਤਾ ਗਿਆ ਤੁਹਾਡੇ ਵੱਲੋਂ?
ਦੇਖੋ ਜੀ, ਇਹਨਾਂ ਨੇ ਖਾਦਸਾ ਜ਼ਾਹਰ ਕੀਤਾ ਵੀ ਸਾਨੂੰ ਇਹਨਾਂ ਤੇ ਸ਼ੱਕ ਕੀਤੀ ਆ ਵੀ ਜਿਹੜੀ ਇਹਨਾਂ ਦੇ ਇਹ ਇਹਨਾਂ ਦੀ ਮਸਰਕਾ ਖਾਤਾ ਜ਼ਮੀਨ ਹੈਗੀ ਆ ਚੱਕ ਲੋੜ ਦੇ ਵਿੱਚ, ਜਿਸ ਜਿਹੜੇ ਪਰਸਨ ਅਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਦਾ ਕੋਈ ਮਾਮੂਲੀ ਝਗੜਾ ਚੱਲਦਾ ਸੀ ਜ਼ਮੀਨ ਦੇ ਸੰਬੰਧੀ ਵਿੱਚ ਸੰਬੰਧ ਦੇ ਵਿੱਚ।
ਜੀ ਜੀ। ਜੀ।
ਫਿਲਹਾਲ ਇਹਨਾਂ ਦੇ ਸਾਹਮਣੇ ਇਹਨਾਂ ਦੇ ਅਗੇਂਸਟ ਕੋਈ ਸਫਾ ਮਿਸਲ ਤੇ ਐਡੀ ਕੋਈ ਹੱਥ ਨਹੀਂ ਆਈ ਹੈਗੀ, ਪਰ ਪਰੰਤੂ ਚੱਲ ਰਹੀ ਆ, ਦੋ ਦਿਨ ਦੇ ਪੁਲਿਸ ਰਿਮਾਂਡ ਤੇ ਨੇ ਮੇਰੇ ਕੋਲ, ਪੁੱਛਗਿੱਛ ਜਾਰੀ ਹੈ ਇਹਨਾਂ ਦੀ।
ਜੀ।
ਫਿਲਹਾਲ ਹਜੇ ਕੋਈ ਸੁਰਾਗ ਨਹੀਂ ਲੱਗਾ ਇਹ ਅਨਨੋਨ ਪਰਸਨਾਂ ਦਾ, ਤੇ ਜਲਦੀ ਹੀ ਜਲਦੀ ਹੀ ਇਸ ਮੁਕੱਦਮੇ ਨੂੰ ਟਰੇਸ ਕਰ ਲਾਂਗੇ ਅਸੀਂ।
ਜੀ।
ਜਾਣੀ ਸਾਡੀ ਪੁਲਿਸ ਪਾਰਟੀਆਂ ਵੱਖ-ਵੱਖ ਜਗ੍ਹਾ ਤੇ ਰੇਡ ਮਾਰਨ ਵਾਸਤੇ ਗਈਆਂ ਹੋਈਆਂ ਨੇ।
ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਸਰ।
Okay sir, okay.
ਸੋ ਬਿਲਕੁਲ ਇਸ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਆਫੀਸਰ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਜਾਣਕਾਰੀ ਜਿਹੜੀ ਹੈ ਤੁਸੀਂ ਸੁਣੀ ਲਈ ਹੈ ਕਿ ਕਿਵੇਂ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਦੇਖਣਾ ਇਹ ਹੋਵੇਗਾ ਕਿ ਜਿਹੜੇ ਚਾਰ ਅਣਪਛਾਤੇ ਵਿਅਕਤੀਆਂ ਨੇ ਉਸ ਘਰ ਦੇ ਵਿੱਚ ਉਸ ਨੌਜਵਾਨ ਦੇ ਉੱਤੇ ਗੋਲੀਆਂ ਚਲਾਈਆਂ, ਉਸ ਨੂੰ ਪੁਲਿਸ ਕਿੰਨੇ ਸਮੇਂ ਦੇ ਵਿੱਚ ਇਨਵੈਸਟੀਗੇਟ ਕਰਕੇ ਅਰੈਸਟ ਕਰਦੀ ਹੈ ਤੇ ਪਰਿਵਾਰ ਨੂੰ ਇਨਸਾਫ ਕਿੰਨੇ ਸਮੇਂ ਦੇ ਵਿੱਚ ਮਿਲਦਾ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post ਪੰਜਾਬੀ।